ਹਾਂ ਬਈ, ਅੱਜ ਤਾਂ ਕੋਚ ਦੱਸ ਰਿਹਾ ਸੀ ਵੀ ਤੂੰ ਸਵੇਰੇ ਕਮਾਲ ਹੀ ਕਰਤਾ ਤੈਰਨ ਚ। ਹੈਂ?
ਬਿਲਕੁਲ, ਅੱਜ ਮੈਂ 60 ਮਿੰਟ ਦੇ ਵਿੱਚ 66 ਲੈਂਥਸ ਕਰਕੇ ਆਈ ਹਾਂ।
ਓ my God, oh my God, that's wonderful.
66।
ਤੇ ਅੱਜ ਫਿਰ ਥੋੜੇ ਤੈਰਨ ਦੇ ਹੀ ਫਾਇਦੇ ਦੱਸ ਦਿਓ ਆਪਣੇ ਸੁਣਨ ਵਾਲਿਆਂ ਨੂੰ।
ਬਿਲਕੁਲ, ਦੇਖੋ ਜੀ, ਮੈਡਸਕੇਪ ਦੇ ਵਿੱਚ ਵੀ ਖੋਜ ਛਪ ਚੁੱਕੀ ਜੇ ਕਿ ਜੇ ਲੰਮੀ ਜ਼ਿੰਦਗੀ ਭੋਗਣੀ ਹੋਵੇ ਨਾ, ਤੇ ਸਭ ਤੋਂ ਬੈਸਟ ਐਕਸਰਸਾਈਜ਼ ਜੇ swimming, ਦੂਜੇ ਨੰਬਰ ਤੇ ਆਂਦੀ ਜੇ ਜੋਗਿੰਗ, ਤੀਜੇ ਨੰਬਰ ਤੇ ਆਂਦੀ ਜੇ ਫਿਰ ਤੁਹਾਡੀ ਕੈਲਸਥੀਨਿਕਸ। ਦੱਸ ਦਿਓ ਕੀ ਜੇ?
ਕੈਲਸਥੈਨਿਕਸ ਹੁੰਦਾ ਹੈ ਆਪਣੇ weight ਨੂੰ ਯੂਜ਼ ਕਰਕੇ ਐਕਸਰਸਾਈਜ਼ ਕਰਨੀ।
ਬਿਲਕੁਲ, ਸੋ ਆਪਣਾ ਹੀ ਭਾਰ ਵਰਤ ਕੇ ਜਿਹੜੀ ਕਸਰਤ ਕਰਨੀ ਹੋਏ। ਤੇ ਚੌਥੇ ਨੰਬਰ
ਇਹ ਥੋੜੀ ਨਾਨ ਟਰੋਮੈਟਿਕ ਹੁੰਦੀ ਹੈ, ਇੰਜਰੀ ਦਾ ਚਾਂਸ ਨਹੀਂ
ਤੇ ਚੌਥੇ ਨੰਬਰ ਤੇ ਜੀ ਦੌੜਨ ਦੀ ਕਸਰਤ ਦੀ। ਸੋ ਇਹਦਾ ਮਤਲਬ ਜੇ swimming ਤਾਂ ਹਰ ਕਿਸੇ ਨੂੰ ਕਰਨੀ ਪੈਣੀ ਜੇ, ਭਾਵੇਂ ਤੁਰ ਹੀ ਲਓ ਓਨਾ ਹੀ ਬਥੇਰਾ ਜੇ, ਕਿਉਂਕਿ ਇਹਦੇ ਨਾਲ ਦਿਮਾਗ ਵੀ ਤੰਦਰੁਸਤ ਰਹਿੰਦਾ ਜੇ, ਦਿਲ ਵੀ ਸਿਹਤਮੰਦ ਰਹਿੰਦਾ ਜੇ, ਤੇ ਫਿਰ ਇਹ ਵੀ ਚੇਤੇ ਰੱਖਿਓ ਕਿ ਇਹਦੇ ਨਾਲ ਯਾਦਾਸ਼ਤ ਲੰਮੇ ਸਮੇਂ ਤੱਕ ਰਹਿ ਸਕਦੀ ਜੇ।
ਵਾਹ ਵਾਹ ਵਾਹ, ਇਹ ਤਾਂ ਬਹੁਤ ਹੀ ਵਧੀਆ ਚੀਜ਼ ਹੈ।
ਬਿਲਕੁਲ, ਤੇ ਫੇਫੜੇ ਤੰਦਰੁਸਤ ਰੱਖਣੇ ਹੋਣ, ਜੋੜ ਤੰਦਰੁਸਤ ਰੱਖਣੇ ਹੋਣ, ਪਿੱਠ ਠੀਕ ਰੱਖਣੀ ਹੋਏ, ਸਾਰੀਆਂ ਚੀਜ਼ਾਂ ਲਈ ਇਸ ਵੇਲੇ ਤੈਰਨਾ ਨੰਬਰ 1 ਸਾਬਤ ਹੋ ਚੁੱਕਿਆ ਜੇ।